ਸਿੰਘ ਜਦੋਂ ਗੜ੍ਹਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਿਹਾ ਸੀ ਤਾਂ ਉਹ ਰਸਤੇ ਦੇ ਵਿੱਚ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਚਲੇ ਜਾਂਦੇ ਨੇ। ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਜਾਂਦੇ ਨੇ ਤੇ ਭਾਈ ਦਰਬਾਰੀ ਜੀ ਦੇ ਜਦੋਂ ਡੇਰੇ ਦੇ ਵਿੱਚ ਜਾਂਦੇ ਨੇ ਤੇ ਭਾਈ ਦਰਬਾਰੀ ਜੀ ਜਿਹੜੇ ਕਿ ਭਾਈ ਕਨ੍ਹਈਆ ਜੀ ਦੀ ਵੰਸ਼ ਦੇ ਵਿੱਚੋਂ ਸਨ ਤੇ ਮਹਾਰਾਜਾ ਰਣਜੀਤ ਸਿੰਘ ਦੀ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ, ਫੌਜ ਦੀ ਸੇਵਾ ਕਰਦੇ ਨੇ ਤੇ ਆਉਣ ਦਾ ਨਾਲ ਹੀ ਕਾਰਨ ਪੁੱਛ ਲੈਂਦੇ ਨੇ ਕਿ ਮਹਾਰਾਜ, ਅੱਜ ਫੌਜ ਸਮੇਤ ਕਿੱਧਰ ਨੂੰ ਚੜ੍ਹਾਈ ਕੀਤੀ ਹੈ? ਤੇ ਮਹਾਰਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਭਾਈ ਦਰਬਾਰੀ ਜੀ ਨੂੰ ਕਹਿਣ ਲੱਗਾ ਕਿ ਭਾਈ ਦਰਬਾਰੀ ਜੀ, ਅਸੀਂ ਗੜ੍ਹਸ਼ੰਕਰ ਨੂੰ ਜਿੱਤਣ ਵਾਸਤੇ ਜਾ ਰਹੇ ਹਾਂ ਤੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਾਡੀ ਜਿੱਤ ਦੀ ਜਿਹੜੀ ਅਰਦਾਸ ਕਰੋ ਕਿ ਅਸੀਂ ਗੜ੍ਹਸ਼ੰਕਰ ਨੂੰ ਜਿੱਤ ਲਈਏ। ਸਾਰੀ ਸਮੁੱਚੀ ਫੌਜ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਉਂਦੀ ਆ ਤੇ ਭਾਈ ਦਰਬਾਰੀ ਜੀ ਅਰਦਾਸ ਕਰਦੇ ਨੇ ਕਿ ਇਹਨਾਂ ਨੂੰ ਜਿਹੜੀ ਜਿੱਤ ਪ੍ਰਾਪਤ ਹੋ ਜਾਵੇ। ਤੇ ਜਦੋਂ ਜਿੱਤ ਦੀ ਅਰਦਾਸ ਕਰਦੇ ਨੇ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜਲ ਪਾਣੀ ਦੇ ਨਾਲ ਸੇਵਾ ਕਰਵਾ ਕੇ ਜਦੋਂ ਗੜ੍ਹਸ਼ੰਕਰ ਨੂੰ ਜਿੱਤ ਲੈਂਦੇ ਨੇ ਤੇ ਬਾਅਦ ਵਿੱਚ ਜਦੋਂ ਫੇਰ ਵਾਪਸ ਲਾਹੌਰ ਜਾਣ ਲੱਗੇ ਤਾਂ ਰਸਤੇ ਦੇ ਵਿੱਚ ਫਿਰ ਉਹ ਕਹਿੰਦੇ ਨੇ ਕਿ ਭਾਈ ਦਰਬਾਰੀ ਦੇ ਡੇਰੇ ਦੇ ਵਿੱਚ ਜਾਣਾ। ਜਦੋਂ ਭਾਈ ਦਰਬਾਰੀ ਦੇ ਡੇਰੇ ਦੇ ਵਿੱਚ ਜਾਂਦੇ ਨੇ ਤੇ ਕੀ ਕਹਿੰਦੇ ਨੇ ਕਿ ਜਦੋਂ ਉੱਥੇ ਭਾਈ ਦਰਬਾਰੀ ਜੀ ਦੇ ਡੇਰੇ ਦੇ ਵਿੱਚ ਆਉਂਦੇ ਨੇ ਤੇ ਭਾਈ ਦਰਬਾਰੀ ਜੀ ਫਿਰ ਉਹਨਾਂ ਦੀ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ। ਜਦੋਂ ਜਲ ਪਾਣੀ ਦੇ ਨਾਲ ਸੇਵਾ ਕਰਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਭਾਈ ਦਰਬਾਰੀ ਜੀ ਨੂੰ ਕਹਿਣ ਲੱਗੇ ਕਿ ਭਾਈ ਦਰਬਾਰੀ ਜੀ, ਜੇ ਡੇਰੇ ਵਾਸਤੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸ ਦੇਣਾ। ਤੇ ਭਾਈ ਦਰਬਾਰੀ ਜੀ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗੇ ਕਿ ਮਹਾਰਾਜ, ਕੱਲ੍ਹ ਤੂੰ ਆਪ ਮੰਗਤਾ ਸੈਂ, ਅੱਜ ਤੂੰ ਦਾਤਾ ਕਿਵੇਂ ਬਣ ਗਿਆ? ਤੂੰ ਕੱਲ੍ਹ ਆਪ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਪਿਆ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕੋਲ ਆਪ ਮੰਗਣ ਡਿਆ ਹਾਂ ਤੇ ਅੱਜ ਤੂੰ ਵੱਡਾ ਮਾਲਕ ਬਣ ਗਿਆ, ਅੱਜ ਤੂੰ ਦਾਤਾ ਬਣ ਗਿਆ। ਸਾਨੂੰ ਇਸ ਡੇਰੇ ਦੀ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਨਹੀਂ ਗੀ। ਇਸ ਡੇਰੇ ਨੂੰ ਉਹ ਅਕਾਲ ਪੁਰਖ ਪਰਮਾਤਮਾ ਆਪ ਦੇ ਰਿਹਾ, ਜਿਸ ਦਾ ਤੂੰ ਤੇ ਜਿਸ ਦਾ ਅਸੀਂ ਖਾਂਦੇ ਹਾਂ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ।